ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੰਗਤ ਜੀ, ਕੀ ਹਾਲ ਚਾਲ? ਸਭ ਠੀਕ ਠਾਕ ਭੈਣ ਭਰਾ ਜੀ? ਪਹਿਲਾਂ ਤੇ ਦੱਸਿਓ ਕਿ ਕਿੱਦਾਂ ਆਵਾਜ਼ ਸੰਗਤ ਜੀ ਸਹੀ ਆ ਰਹੀ ਆ? ਅੱਜ ਆਪਾਂ ਆਪਣੇ YouTube page ਤੋਂ ਲਾਈਵ ਹੋਏ ਆ ਤੇ ਤੁਹਾਨੂੰ ਪਤਾ ਹੀ ਆ ਕਿ ਜਿਹੜੇ ਹੜ੍ਹ ਵਾ ਪੰਜਾਬ ਦੇ ਵਿੱਚ ਬਹੁਤ ਜ਼ਿਆਦੇ ਦਰਦ ਤਬਾਹੀ ਮਚਾ ਚੁੱਕੇ ਆ ਜੀ। ਅਸੀਂ ਇਸ ਟਾਈਮ ਹੁਣ ਫਿਰੋਜ਼ਪੁਰ ਏਰੀਏ ਦੇ ਵਿੱਚ ਹੈਗੇ ਆ, ਜਿੱਥੋਂ ਦੇ ਲਗਭਗ ਕੋਈ ਪੱਚੀ ਤੀਹ ਪਿੰਡ ਵਾ ਜਿਹੜੇ ਪਾਣੀ ਦੀ ਮਾਰ ਹੇਠ ਆਏ ਆ, ਪਾਣੀ 'ਚ ਡੁੱਬੇ ਆ ਜੀ। ਸਣੇ ਵਸੋਂ ਵਾਲੇ ਪਰਿਵਾਰ, ਘਰ, ਪਿੰਡ। ਤੇ ਜੱਗਾ ਸਿੰਘ, ਸਤਿ ਸ਼੍ਰੀ ਅਕਾਲ ਬਾਬੇ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਤੇ ਸੰਗਤ ਜੀ, ਹਾਲਾਤ ਇੰਨੇ ਮਾੜੇ ਹੋ ਚੁੱਕੇ ਆ ਕਿ ਲੋਕਾਂ ਨੂੰ ਆਪਣੇ ਵੀਹ ਵੀਹ ਕਿੱਲਿਆਂ ਵਾਲੇ ਵੀਰਾਂ ਨੂੰ, ਤੀਹ ਤੀਹ ਕਿੱਲਿਆਂ ਵਾਲੇ ਵੀਰਾਂ ਨੂੰ ਵੀ ਲਾਈਨ 'ਚ ਖਲੋ ਕੇ ਇੱਕ ਇੱਕ ਚੋਕਰ ਦੀ ਬੋਰੀ ਲੈਣੀ ਪੈ ਰਹੀ ਆ। ਇੰਨੇ ਹਾਲਾਤ ਮਾੜੇ ਹੋ ਚੁੱਕੇ ਆ। ਤੇ ਜਿਹੜਾ ਤੇ ਗਰੀਬ ਗੁਰਬਾ ਸੀਗਾ, ਦਿਹਾੜੀਦਾਰ ਬੰਦਾ ਸੀਗਾ, ਉਹਨੇ ਤੇ ਚਲੋ ਤੁਹਾਨੂੰ ਪਤਾ ਵਾ ਆ ਚੋਕਰ ਲੈਣੀ ਹੀ ਲੈਣੀ ਸੀਗੀ ਹਨਾ। ਪਰ ਹੁਣ ਹਾਲਾਤ ਕੋਈ ਅਮੀਰ ਨਹੀਂ ਰਿਹਾ, ਕੋਈ ਗਰੀਬ ਨਹੀਂ ਰਿਹਾ, ਹੁਣ ਸਾਰੇ ਹੀ ਲੋੜਵੰਦ ਵਾ। ਤੇ ਕੱਲ ਇੱਕ ਬਜ਼ੁਰਗ ਨੂੰ ਮੈਂ, ਬਜ਼ੁਰਗ ਤੇ ਬਾਪੂ ਬੇਬੇ ਦੋਵੇਂ ਸੀਗੇ, ਤੇ ਉਹਨਾਂ ਨੇ ਇੱਕ ਚੁੱਕ ਦੀ ਬੋਰੀ ਲਈ ਬਾਪੂ ਬੇਬੇ ਨੇ, ਤੇ ਮੋਟਰਸਾਈਕਲ ਦੇ ਉੱਪਰ ਉਹਨਾਂ ਕੋਲ ਦੋਵਾਂ ਕੋਲ ਰੱਖੀ ਨਾ ਜਾਵੇ। ਬਜ਼ੁਰਗ ਸੀਗੇ, ਪਿੰਡ ਆ ਜਾਂਦਾ ਵਾ ਉਹ ਆ ਮਹਾਂਵੀਰ ਵੀਰ, ਕਿਹੜਾ ਪਿੰਡ ਸੀ ਉਹ?
ਸਭਰਾਵਾਂ।
ਨਹੀਂ, ਸਭਰਾਵਾਂ ਬੰਨ ਕਿਹੜਾ ਸੀ ਆ?
ਬੰਨ ਦੂਜਾ ਸੀ ਆਪਣਾ ਨਾਂ ਕੀ, ਇੱਕ ਫਤਿਹ ਵਾਲਾ ਸੀ ਤੇ ਅਹ,
ਫਤਿਹ ਵਾਲਾ ਬੰਨ ਸੀਗਾ ਫਿਰੋਜ਼ਪੁਰ ਸਾਈਡ। ਤੇ ਤੁਹਾਨੂੰ ਦੱਸ ਦਵਾਂ ਵੀਰ ਜੀ ਕਿ ਉਹ ਬਾਪੂ ਬੇਬੇ ਨੂੰ ਅਸੀਂ ਦੇਖਦੇ ਰਹੇ ਕਿ ਜਿਵੇਂ ਉਹ ਮੋਟਰਸਾਈਕਲ ਦੇ ਉੱਪਰ ਪਾ- ਰੱਖ ਰਿਹਾ ਸੀ ਚੋਕਰ ਦੀ ਬੋਰੀ, ਤੋਂ ਉਹਨਾਂ ਤੋਂ ਰੱਖੀ ਨਾ ਗਈ ਜਦੋਂ।
ਉਹ ਕਿਹੜਾ
ਫਿਰ ਮੈਂ ਨਾਲ ਦੇ ਗੁਰਦੀਪ ਵੀਰ ਨੂੰ ਕਿਹਾ, ਮੈਂ ਕਿਹਾ ਯਾਰ ਉਹ ਬਾਪੂ ਤੋਂ ਚੋਕਰ ਦੀ ਬੋਰੀ ਆ, ਮੋਟਰਸਾਈਕਲ ਤੇ ਰੱਖੀ ਨਹੀਂ ਜਾ ਰਹੀ, ਤੇ ਆਪਾਂ ਹੈਲਪ ਕਰੀਏ। ਅਸੀਂ ਚਲੋ ਬਾਪੂ ਕੋਲ ਗਏ, ਬੇਬੇ ਕੋਲ ਗਏ। ਮੈਂ ਕਿਹਾ ਮਾਤਾ, ਤੁਸੀਂ ਚੋਕਰ ਆਪ ਕਿਉਂ ਲੈਣ ਆਏ ਜੇ? ਪਰਿਵਾਰ 'ਚ ਕਿਸੇ ਜਵਾਨ ਨੂੰ ਕੋਈ ਭੇਜ ਦੇਣਾ ਸੀਗਾ। ਤੇ ਉਹ ਬਾਪ ਮਾਤਾ ਦੇ ਪਤਾ ਕੀ ਬੋਲ ਸੀਗੇ? ਕਹਿੰਦੇ ਪੁੱਤਰ ਜੀ, ਅਸੀਂ ਘਰ ਦੇ ਵਿੱਚ ਦੋਵੇਂ ਜੀ ਹਾਂ, ਤੇਰਾ ਬਾਪੂ ਤੇ ਮੈਂ। ਉਹ ਵੇਖ ਕੇ ਅੱਖਾਂ ਬਾਪ- ਬੇਬੇ ਦੀਆਂ ਵੀ ਭਰ ਆਈਆਂ, ਬਾਪੂ ਦੀਆਂ ਵੀ ਭਰ ਆਈਆਂ, ਤੇ ਨਾਲ ਦੀ ਨਾਲ ਸਾਡੀਆਂ ਅੱਖਾਂ ਵੀ ਭਰ ਆਈਆਂ ਵੀ ਕੀ ਹਾਲਾਤ ਸੀਗੇ ਸਾਡੇ ਪੰਜਾਬ ਦੇ। ਇੱਕ ਸੋਨੇ ਦੀ ਚਿੜੀ ਸੀਗੀ ਤੇ ਕੀ ਉਹਨੂੰ ਬਣਾ ਦਿੱਤਾ ਵਾ।
ਇੱਕ ਮੁੰਡਾ ਤਾਂ ਮਰ ਗਿਆ ਸੀ।
ਇੱਕ ਮੁੰਡਾ ਦੱਸਦੇ ਆ ਕਿ ਉਹ ਬੇਬੇ ਦਾ, ਤੇ ਇੱਕ ਮੁੰਡਾ ਉਹਨਾਂ ਨੂੰ ਪਤਾ ਹੀ ਨਹੀਂ ਆ ਵੀ ਪਤਾ ਨਹੀਂ ਕਿੰਨੇ ਸਾਲਾਂ ਤੋਂ ਘਰੋਂ ਗਾਇਬ ਹੋਇਆ ਵਾ, ਪਤਾ ਨਹੀਂ ਉਹ ਵਿਚਾਰਾ ਹੈਗਾ ਕਿ ਨਹੀਂ ਹੈਗਾ ਜੀ। ਵਿਦੇਸ਼ ਮਲਹੋਤਰਾ, ਸਤਿ ਸ਼੍ਰੀ ਅਕਾਲ ਬਾਬਾ ਜੀ, ਮੈਂ ਵੀਡੀਓਜ਼ ਵੇਖੀਆਂ ਤੁਹਾਡੀ ਸੇਵਾ ਸੁਸਾਇਟੀ ਦੀ, ਬਹੁਤ ਚੰਗਾ ਕੰਮ ਕਰਦੇ ਹੋ ਬਾਬਾ ਜੀ, ਵਾਹਿਗੁਰੂ ਜੀ ਮਿਹਰ ਕਰੇ। ਮੈਂ ਵੀ ਕੱਲ ਖਾਲਸਾ ਏਡ ਇੰਡੀਆ 'ਚ ਸੇਵਾ ਭਾਵ ਨਾਲ ਡੋਨੇਸ਼ਨ ਕੀਤਾ। ਬਹੁਤ ਵਧੀਆ ਵੀਰ ਜੀ ਗੱਲ ਆ, ਜਿੱਥੇ ਵੀ ਡੋਨੇਸ਼ਨ ਕਰਨੀ ਆ ਸੋਚ ਸਮਝ ਕੇ ਕਰਨੀ ਆ ਕਿ ਕਿਤੇ ਗਲਤ ਥਾਂ ਨਾ ਲੱਗੇ। ਖਾਲਸਾ ਏਡ ਪੰਜਾਬ ਦੀ ਕੀ ਇੰਟਰਨੈਸ਼ਨਲ ਐਨ ਜੀ ਓ ਆ ਜਿਹੜੀ ਸਿੱਖਾਂ ਦਾ ਨਾਂ ਰੋਸ਼ਨ ਕਰ ਰਹੀ ਆ, ਤੇ ਬਹੁਤ ਵਧੀਆ ਗੱਲ ਆ। ਹੁਣ ਸੰਗ ਜੀ ਆਪਾਂ ਜਿਹੜੇ ਮੁੱਦੇ ਤੇ ਗੱਲ ਕਰੀਏ ਕਿ ਸਾਡੇ ਜਿਹੜੇ ਵੀਰ ਭਰਾ ਜਿਹੜੇ ਪਾਣੀਆਂ ਦੇ ਵਿੱਚ ਰਹਿ ਰਹੇ ਆ, ਉਹਨਾਂ ਦਾ ਜਿਹੜਾ ਮੁਸੀਬਤ ਦੀ ਘੜੀ ਆ ਉਹ ਇੱਕ ਦਿਨ 'ਚ ਖਤਮ ਨਹੀਂ ਹੋਣ ਵਾਲੀ, ਕਾਫੀ ਲੰਮਾ ਸਮਾਂ ਲੱਗ ਜਾਣਾ ਵਾ। ਆਪਾਂ ਸਿਰਫ ਚੋਕਰਾਂ ਤੱਕ ਨਹੀਂ ਰਹਿਣਾ ਵੀ ਚੋਕਰ ਦੇ ਦਿੱਤਾ, ਹਰਾ ਚਾਰਾ ਦੇ ਦਿੱਤਾ, ਜਾਂ ਆਪਾਂ ਘਰ ਦੇ ਵਿੱਚ ਉਹਨਾਂ ਨੂੰ ਲੋੜ ਲੋੜੀਂਦੀਆਂ ਚੀਜ਼ਾਂ ਪਹੁੰਚਾ ਦਿੱਤੀਆਂ। ਨਹੀਂ, ਆਪਾਂ ਉਹਨਾਂ ਦੀਆਂ ਜ਼ਮੀਨਾਂ ਵੀ ਪੱਧਰੀਆਂ ਕਰਾਉਣੀਆਂ ਵਾ ਜੀ, ਆਪਾਂ ਉਹਨਾਂ ਦੇ ਵਾਸਤੇ ਖਾਦਾਂ ਬੀਜ ਵੀ ਮੁਹੱਈਆ ਕਰਾਉਣੇ ਆ ਜੀ, ਸਾਰੇ ਭਰਾਵਾਂ ਨੇ ਰਲ ਕੇ ਜੀ। ਸੋ ਆਪਾਂ ਨੂੰ ਲੰਮਾ ਸਮਾਂ ਉਹਨਾਂ ਦਾ ਸਾਥ ਦੇਣਾ ਪੈਣਾ ਵਾ ਜਿੰਨਾ ਚਿਰ ਉਹ ਆਪਣੇ ਪੈਰਾਂ ਤੇ ਸਟੈਂਡ ਨਹੀਂ ਹੁੰਦੇ। ਮੈਂ ਚਾਹੁੰਦਾ ਵਾਂ ਕਿ ਐਨ ਆਰ ਆਈ ਵੀਰ ਭਰਾ ਵੀ ਆ ਨਾ ਜਿਹੜੇ, ਉਹ ਇੱਕ ਅੱਠ ਅੱਠ ਦਸ ਦਸ ਜਾਣਿਆਂ ਦਾ ਗਰੁੱਪ ਬਣਾ ਕੇ ਤੇ ਪਿੰਡ ਵੰਡ ਲੈਣ ਵੀ ਜਿਵੇਂ ਆਹ ਪਿੰਡ ਜਿਵੇਂ ਸਾਡੇ ਹਿੱਸੇ ਆ ਜੇ, ਆਹ ਪਿੰਡ ਦੀ ਜਿਹੜੀ ਜ਼ਮੀਨ ਆ ਅਸੀਂ ਪੱਧਰੀ ਕਰਾਂਗੇ। ਜੇ ਪਿੰਡ ਨਹੀਂ ਵੰਡ ਸਕਦੇ ਤੇ ਪਰਿਵਾਰ ਵੰਡ ਲੈਣ ਵੀ ਇੰਨੇ ਪਰਿਵਾਰਾਂ ਦੀ ਜ਼ਮੀਨ ਅਸੀਂ ਪੱਧਰੀ ਕਰਾਂਗੇ, ਠੀਕ ਹੈ ਜੀ। ਸੋ ਜ਼ਰੂਰ ਸਾਥ ਦੇਣਾ ਬਣਦਾ ਆਪਾਂ ਇਹਨਾਂ ਦਾ, ਕਿਉਂਕਿ ਇਹਨਾਂ ਵੀਰਾਂ ਨੂੰ ਤੇ ਸੰਗਤ ਜੀ ਅੱਜ ਦੇ ਡੇਟ ਦੇ ਨਾ ਕੋਈ ਆੜ੍ਹਤੀਆ ਵਿਆਜੂ ਪੈਸੇ ਦੇ ਰਿਹਾ ਜੇ, ਨਾ ਕੋਈ ਦੁਕਾਨਦਾਰ ਉਧਾਰ ਸੌਦਾ ਦੇ ਰਿਹਾ ਜੇ, ਕਿਉਂਕਿ ਆੜ੍ਹਤੀਏ ਨੂੰ ਅੱਗੇ ਕੁਝ ਦਿਸਦਾ ਨਹੀਂ ਆ ਵੀ ਮੇਰੇ ਕੋਲ ਇਹਨਾਂ ਦੀ ਫਸਲ ਨਹੀਂ ਆਉਣੀ ਕਿਉਂਕਿ ਫਸਲਾਂ ਖਤਮ ਹੋ ਗਈਆਂ। ਦੁਕਾਨਦਾਰ ਨੂੰ ਦਿਸਦਾ ਨਹੀਂ ਆ ਕਿ ਮੇਰੇ ਕੋਲ ਇਹਨਾਂ ਦਾ ਉਧਾਰ ਨਹੀਂ ਮਤਲਬ ਕਿ ਆਉਣਾ, ਉਧਾਰ ਚੁਕਾਇਆ ਨਹੀਂ ਜਾਣਾ ਇਹਨਾਂ ਕੋਲ। ਸੋ ਉਹ ਵੀ ਕੰਨੀ ਕਤਰਾਉਂਦੇ ਇਹਨਾਂ ਭਾਈਚਾਰਿਆਂ ਤੋਂ, ਇਹਨਾਂ ਵਿਚਾਰੇ ਹੜ੍ਹ ਪੀੜਤ ਪਰਿਵਾਰਾਂ ਤੋਂ। ਸੋ ਆਪਾਂ ਜ਼ਰੂਰ ਇਹਨਾਂ ਦੇ ਨਾਲ ਖੜੀਏ। ਕਿਸੇ ਵੀਰ ਭਰਾ ਨੇ ਵੀਰ ਜੀ ਦਾ ਨੰਬਰ ਵਾ, ਠੀਕ ਹੈ ਜੀ, ਤੇ ਕਿਸੇ ਵੀਰ ਭਰਾ ਨੇ ਇਹਨਾਂ ਨਾਲ ਸੰਪਰਕ ਕਰਕੇ ਤੇ ਸੇਵਾ ਨਿਭਾ ਸਕਦੇ ਜੀ।
ਹੈਲੋ, ਹਾਂਜੀ ਵੀਰ ਜੀ।
ਹਾਂਜੀ, ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਬਾਕੀ ਆਪਾਂ ਤੁਹਾਨੂੰ ਉੱਥੇ ਜਾ ਕੇ ਵੀਡੀਓ ਬਣਾ ਕੇ ਪਾਵਾਂਗੇ ਹੜ੍ਹ ਦੀਆਂ। ਧੰਨਵਾਦ।